ਗਰੀਬੀ ਅਤੇ ਬੇਰੁਜ਼ਗਾਰੀ ਨੇ ਲਈ ਤਿੰਨ ਜਾਨਾਂ, ਜ਼ਹਿਰੀਲੀ ਦਵਾਈ ਪੀਣ ਦੇ ਨਾਲ ਪਿਤਾ ਸਮੇਤ ਦੋ ਮਾਸੂਮ ਬੱਚਿਆਂ ਦੀ ਹੋਈ ਮੌਤ।
ਵੀਰ ਲੁੱਟਿਆ ਗਿਆ ਮੇਰਾ ਭਤੀਆ ਹੀ।
ਹਾਂਜੀ ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆਂ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਇੱਥੇ ਖੇਡਦੀਆਂ ਤੇ ਆਂਦਾ ਆ ਜਾਓ ਤੁਹਾਨੂੰ ਮੈਂ ਰਜਾਈ ਚ ਵਾੜਾਂ। ਮੁੜ ਕੇ ਉਹਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਉਹਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ ਮੈਨੂੰ ਜੱਫੀ ਪਾਲਾ, ਮੈਂ ਚੱਲਿਆ ਹੀ ਹੁਣ ਮੁੱਕ ਜਾਣਾ ਵਾ। ਹਾਏ ਚਾਚਾ, ਪਤਾ ਨਹੀਂ ਵੀਰੇ ਅਜੇ ਕੋਈ ਸਾਨੂੰ ਕੀ ਖਾ ਗਏ ਆ, ਸਾਡੇ ਹੱਥ 'ਚ ਕੁਛ ਨਹੀਂ ਆਇਆ ਜੇ।
ਪਤਾ ਲੱਗਾ ਕੀ ਖਾਧਾ ਇਹਨਾਂ ਨੇ?
ਹਾਏ ਸਾਡੇ ਹੱਥ 'ਚ ਨਹੀਂ ਵੀਰ ਕੋ ਆਇਆ। ਮੇਰਾ ਵੀਰ ਵੀ ਨਹੀਂ ਹੈਗਾ, ਮੇਰੀ ਭਰਜਾਈ ਵੀ ਨਹੀਂ ਹੈਗੀ। ਮੇਰੇ ਵੀਰ ਦਾ ਜਿੰਦਰਾ ਵੱਜ ਗਿਆ ਅੱਜ।
ਇਹ ਘਟਨਾ ਵਾਪਰੀ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆਏ ਸੀ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ ਲਵਪ੍ਰੀਤ ਲਵਪ੍ਰੀਤ ਸਿੰਘ।
ਅੱਛਾ ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।
ਵੀਰ ਲੁੱਟਿਆ ਗਿਆ ਮੇਰਾ ਭਤੀਆ ਹੀ।
ਹਾਂਜੀ ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆਂ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਇੱਥੇ ਖੇਡਦੀਆਂ ਤੇ ਆਂਦਾ ਆ ਜਾਓ ਤੁਹਾਨੂੰ ਮੈਂ ਰਜਾਈ ਚ ਵਾੜਾਂ। ਮੁੜ ਕੇ ਉਹਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਉਹਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ ਮੈਨੂੰ ਜੱਫੀ ਪਾਲਾ, ਮੈਂ ਚੱਲਿਆ ਹੀ ਹੁਣ ਮੁੱਕ ਜਾਣਾ ਵਾ। ਹਾਏ ਚਾਚਾ, ਪਤਾ ਨਹੀਂ ਵੀਰੇ ਅਜੇ ਕੋਈ ਸਾਨੂੰ ਕੀ ਖਾ ਗਏ ਆ, ਸਾਡੇ ਹੱਥ 'ਚ ਕੁਛ ਨਹੀਂ ਆਇਆ ਜੇ।
ਪਤਾ ਲੱਗਾ ਕੀ ਖਾਧਾ ਇਹਨਾਂ ਨੇ?
ਹਾਏ ਸਾਡੇ ਹੱਥ 'ਚ ਨਹੀਂ ਵੀਰ ਕੋ ਆਇਆ। ਮੇਰਾ ਵੀਰ ਵੀ ਨਹੀਂ ਹੈਗਾ, ਮੇਰੀ ਭਰਜਾਈ ਵੀ ਨਹੀਂ ਹੈਗੀ। ਮੇਰੇ ਵੀਰ ਦਾ ਜਿੰਦਰਾ ਵੱਜ ਗਿਆ ਅੱਜ।
ਇਹ ਘਟਨਾ ਵਾਪਰੀ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆਏ ਸੀ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ ਲਵਪ੍ਰੀਤ ਲਵਪ੍ਰੀਤ ਸਿੰਘ।
ਅੱਛਾ ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।
ਵੀਰ ਲੁੱਟਿਆ ਗਿਆ ਮੇਰਾ ਭਤੀਆ ਹੀ।
ਹਾਂਜੀ ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆਂ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਇੱਥੇ ਖੇਡਦੀਆਂ ਤੇ ਆਂਦਾ ਆ ਜਾਓ ਤੁਹਾਨੂੰ ਮੈਂ ਰਜਾਈ ਚ ਵਾੜਾਂ। ਮੁੜ ਕੇ ਉਹਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਉਹਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ ਮੈਨੂੰ ਜੱਫੀ ਪਾਲਾ, ਮੈਂ ਚੱਲਿਆ ਹੀ ਹੁਣ ਮੁੱਕ ਜਾਣਾ ਵਾ। ਹਾਏ ਚਾਚਾ, ਪਤਾ ਨਹੀਂ ਵੀਰੇ ਅਜੇ ਕੋਈ ਸਾਨੂੰ ਕੀ ਖਾ ਗਏ ਆ, ਸਾਡੇ ਹੱਥ 'ਚ ਕੁਛ ਨਹੀਂ ਆਇਆ ਜੇ।
ਪਤਾ ਲੱਗਾ ਕੀ ਖਾਧਾ ਇਹਨਾਂ ਨੇ?
ਹਾਏ ਸਾਡੇ ਹੱਥ 'ਚ ਨਹੀਂ ਵੀਰ ਕੋ ਆਇਆ। ਮੇਰਾ ਵੀਰ ਵੀ ਨਹੀਂ ਹੈਗਾ, ਮੇਰੀ ਭਰਜਾਈ ਵੀ ਨਹੀਂ ਹੈਗੀ। ਮੇਰੇ ਵੀਰ ਦਾ ਜਿੰਦਰਾ ਵੱਜ ਗਿਆ ਅੱਜ।
ਇਹ ਘਟਨਾ ਵਾਪਰੀ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆਏ ਸੀ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ ਲਵਪ੍ਰੀਤ ਲਵਪ੍ਰੀਤ ਸਿੰਘ।
ਅੱਛਾ ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।